ਡਾਕਟਰ ਨੂੰ ਚੈਲੰਜ ਕਰਦੀ, ਪਰ ਇੰਨਾ ਵੀ ਨਹੀਂ ਹੈ ਕਿ ਅਸੀਂ ਇੰਨੇ ਬੇਵਕੂਫ ਨਹੀਂ ਹੈਗੇ ਕਿ ਸਾਨੂੰ ਪਤਾ ਨਹੀਂ। ਜਿਹੜਾ ਬੰਦਾ ਖੁਦ ਮਰੀਜ਼ ਹੁੰਦਾ, ਉਹ ਤੇ ਖੁਦ ਇੱਕ ਵੱਡਾ ਡਾਕਟਰ ਹੁੰਦਾ ਹੈ। ਸਭ ਤੋਂ ਪਹਿਲਾਂ ਤਾਂ ਮੈਡਮ ਬੀਪੀ ਚੈੱਕ ਕਰਨਾ ਚਾਹੀਦਾ ਹੈ। ਜੇ ਮੇਰੀ ਮੈਡਮ ਦਾ ਲੋ ਬੀਪੀ 180, ਮੇਰੇ ਕੋਲ ਰਿਕਾਰਡ, ਮੈਂ ਵੀਡੀਓ ਬਣਾਈ ਆ, ਦੇਖੋ ਸਾਰਿਆਂ ਨੂੰ ਦਿਖਾਈ।
ਗੱਲ ਕਰੋ, ਗੱਲ ਕਰੋ।
ਔਰ ਉਸ ਤੋਂ ਬਾਅਦ ਚ ਹਾਈ ਬੀਪੀ ਜਿਹੜਾ 200 ਸੀਗਾ, ਉਹਦਾ ਬੀਪੀ ਚੈੱਕ ਕਰਦੇ, ਨਹੀਂ ਕੀਤਾ। ਉਸ ਤੋਂ ਬਾਅਦ ਚ ਤੁਸੀਂ ਉਹਨੂੰ ਦੋ ਪੇਨ ਕਿਲਰ ਲਿਖਤੀਆਂ ਵਾ, ਦੋ ਪੇਨ ਕਿਲਰ ਜਿਹੜੀਆਂ ਉਹ ਸਹੀ ਆ?
ਮੈਂ ਦੋ ਪੇਨ ਕਿਲਰ ਨਹੀਂ ਲਿਖੇ, ਤੁਸੀਂ ਪਰਚੀ ਦਿਖਾਓ। ਇੱਕ
ਪਰਚੀ ਮੇਰੇ ਕੋਲ ਗੱਡੀ 'ਚ ਪਈ ਹੈ, ਪਰ ਪਰਚੀ ਦਿਖਾ ਦੇਣਾ, ਕੋਈ ਗੱਲ ਨਹੀਂ।
ਤੇ ਗੋਲੀ ਹੈ ਤੁਹਾਨੂੰ ਐਸਓਐਸ।
ਇੱਥੇ ਵੀ ਹੈਗਾ ਨਾ ਤੁਹਾਡੇ ਕੋਲ ਰਿਕਾਰਡ ਹੈਗਾ, ਤੁਸੀਂ ਜਿਹੜਾ ਲਿਖਿਆ ਉਹਨੂੰ ਐਡਵਾਈਸ ਕੀਤਾ ਜਿਹੜਾ, ਔਰ ਉਹ ਦੋ ਪੇਨ ਕਿਲਰ ਜਿਹੜੀਆਂ ਵਾ, ਦੋ ਸਵੇਰ ਸ਼ਾਮ ਖਾਣ ਵਾਸਤੇ, ਉਹ ਸਿੱਧਾ ਕਿਡਨੀ ਤੇ ਉਹਦੇ ਨਾਲ ਕੋਈ ਅਸਰ ਨਹੀਂ ਹੈਗਾ। ਅੱਛਾ, ਦੂਜੀ ਗੱਲ ਮੈਡਮ।
ਐਸਓਐਸ ਦਾ ਮਤਲਬ ਹੁੰਦਾ ਹੈ ਲੋੜ ਪੈਣ ਤੇ ਖਾਣ ਲਈ ਕਿਹਾ ਹੈ, ਜਦੋਂ ਹੈਡੇਕ।
ਦੱਸੋ, ਇਹ ਸਰ ਖੜੇ ਆ, ਜੇ ਇਹਨਾਂ ਨੇ ਦੱਸਿਆ ਵੀ ਲੋੜ ਖਾਣ ਤੇ ਖਾਇਓ।
ਭਾਜੀ, ਉਹ ਤਾਂ ਦਵਾਈ ਨਹੀਂ ਮਿਲੀ ਸਾਨੂੰ ਇੱਥੋਂ ਦਰਦ ਵਾਲੀ।
ਉਹ ਭਾਜੀ, ਗੱਲ ਤਾਂ ਸੁਣੋ।
ਇਹਨਾਂ ਨੇ ਕਦੀ ਇੱਥੇ ਦਿਖਾਇਆ ਨਹੀਂ ਹੈ। ਤੇ ਸਾਨੂੰ ਜੋ ਵੀ ਸਾਨੂੰ ਇੱਥੇ ਰੂਲਸ ਰੈਗੂਲੇਸ਼ਨ ਦੇ ਹਿਸਾਬ ਨਾਲ ਕਿਹਾ ਗਿਆ ਕਿ ਇਹ ਟਰੀਟਿੰਗ ਸੈਂਟਰ ਹੈ, ਸਿੱਧਾ ਤੁਹਾਡਾ ਰੈਫਰਲ ਸੈਂਟਰ ਨਹੀਂ ਹੈ। ਪੇਸ਼ੈਂਟ ਆਂਦਾ ਹੈ, ਪਹਿਲੇ ਤੁਸੀਂ ਇੱਥੇ ਟਰੀਟ ਕਰਕੇ ਦੇਖੋ, ਨਹੀਂ ਫਰਕ ਪੈਂਦਾ, ਫਿਰ ਤੁਸੀਂ ਉਹਨਾਂ ਨੂੰ ਰੈਫਰ ਕਰ ਸਕਦੇ ਹੋ। ਤਾਂ ਉਸ ਹਿਸਾਬ ਨਾਲ ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਪਹਿਲੇ ਥੋੜੇ ਦਿਨ ਦਵਾਈ ਖਾ ਕੇ ਦੇਖੋ, ਮੈਂ ਸਿੱਧਾ ਨਹੀਂ ਤੁਹਾਨੂੰ ਰੈਫਰ ਕਰਾਂਗੀ।
ਕਰਨਾ ਤੇ ਦਵਾਈ ਦਿਓ ਪੂਰੀ, ਫਿਰ ਮੈਂ ਕਿਉਂ ਲੈ ਕੇ ਆਵਾਂ ਬਾਜ਼ਾਰ ਤੋਂ? ਫਿਰ ਮੈਨੂੰ ਵੀ ਗੁੱਸਾ ਲੱਗਾ ਕਿ ਮੈਂ ਯਾਰ ਕਿਉਂ, ਜਦੋਂ ਮੈਂ ਮੰਗਣ ਡਿਆ ਵੀ ਰੈਫਰ, ਮੈਂ ਮੈਡਮ, ਮੈਂ ਸਰ ਘੱਟੋ ਘੱਟ 2-3 ਸਾਲ ਤੋਂ ਮਤਲਬ ਵੀ ਸਿਵਲ ਚੋਂ ਖਾ ਰਿਹਾ ਹਾਂ ਦਵਾਈ, ਲੈ ਕੇ ਦੇ ਰਿਹਾ, ਨਹੀਂ ਫਰਕ ਪਿਆ।
ਤੁਸੀਂ ਬਾਹਰੋਂ
ਨਿਊਰੋ ਸਰਜਨ ਨੂੰ, ਮੈਡਮ, ਇੱਕ ਮਿੰਟ ਪਲੀਜ਼।
ਖਰੀਦਦੇ ਵੀ ਹੋ ਤਾਂ ਤੁਸੀਂ ਆ ਕੇ
ਉਹ ਸਾਰਾ ਕੁਝ ਮੈਨੂੰ ਪਤਾ ਹੈ, ਮੈਂ ਪ੍ਰੋਸੈਸ ਦਾ ਪਤਾ, ਮੈਂ ਅਗਰ ਖਰੀਦੂੰਗਾ ਤੇ ਉਹਦਾ ਮੈਂ ਪਰਚੇਜ ਕਰ ਲੂੰਗਾ ਉਹ।
ਪਰਚੇਜ਼ ਕਰਕੇ।
ਨਾਲ ਹੀ ਸ਼ਾਰਟ ਬਣਾ ਲਓ।
ਉਹਨਾਂ ਦੇ ਸਟੰਟ ਪਏ ਨੇ ਤਿੰਨ, ਤੇ ਮੈਂ ਲੈ ਕੇ ਆਇਆ ਤੇ ਕੁਛ ਮੇਰਾ ਵੀ ਰੁਝੇਵਿਆਂ ਕਰਕੇ ਮੇਰੇ ਕੋਲ ਟਾਈਮ ਨਹੀਂ ਲੱਗਾ। ਆਇਆ, ਮੈਡਮ ਕਹਿੰਦੇ ਵੀ ਮੈਂ ਇੱਥੋਂ ਦਵਾਈ ਦੇਣੀ ਆ, ਪਹਿਲਾਂ ਇੱਥੇ ਟੈਸਟ ਕਰਾਂਗੇ ਤੇ ਫਿਰ ਤੁਹਾਨੂੰ ਮਤਲਬ ਰੈਫਰ ਦੇਵਾਂਗੇ। ਇੱਕ ਹਫ਼ਤਾ ਦੇਤਾ। ਤੁਹਾਨੂੰ ਪਤਾ ਵੀ ਇੱਥੇ ਤਾਂ ਨਾਰਮਲ ਦਵਾਈ ਦੇਣੀ ਆ ਡਾਕਟਰ ਨੇ, ਜੋ ਚੈੱਕਅਪ ਉੱਥੇ ਹੋਣਾ, ਇੱਥੇ ਥੋੜੀ ਹੋਣਾ। ਇਹਨਾਂ ਨੇ ਕੀ ਕੀਤਾ, ਹਫ਼ਤੇ ਦੀ ਦਵਾਈ ਦੇਤੀ। ਹਫ਼ਤੇ ਦੇ ਵਿੱਚ ਵਿੱਚ ਉਹ ਤਿੰਨ ਵਾਰੀ ਮਤਲਬ ਬੇਹੋਸ਼ ਹੋ ਕੇ ਬੈੱਡ ਤੇ ਡਿੱਗ ਗਏ। ਹਾਂਜੀ, ਮੈਂ ਫਿਰ ਮਿਸਿਸ ਨੂੰ ਨਾਲ ਭੇਜਿਆ, ਮੈਡਮ ਨੇ ਦੋ ਤਿੰਨ ਵਾਰ ਬੁਲਾ ਕੇ ਫੇਰ ਰੈਫਰ ਦਿੱਤਾ। ਜਦੋਂ ਰੈਫਰ ਦਿੱਤਾ, ਕਹਿੰਦੇ ਐਰਕਾਂ ਤੇ ਮੈਂ ਰੈਫਰ ਦੇ ਰਹੀ ਹਾਂ, ਗਾਂਹ ਤੋਂ ਨਾ ਆਇਓ ਰੈਫਰ ਲੈਣ। ਕਿਉਂ ਬਈ, ਇਦਾਂ ਕਿਉਂ?
ਬਿਲਕੁਲ ਮੁਸ਼ਕਲ ਹੋਣੀ ਹੈ।
ਮੈਡਮ ਜੀ, ਇਦਾਂ ਕਿਉਂ ਆ?
ਬੋਲਿਆ ਭਾਜੀ ਮੈਂ।
ਤੁਸੀਂ ਮੈਡਮ, ਮੈਂ ਉਸੇ ਵੇਲੇ ਮੈਨੂੰ ਮੈਡਮ, ਝੂਠ ਨਹੀਂ ਬੋਲਣਾ ਮੈਂ।
ਇਸ ਤਰ੍ਹਾਂ ਦਾ ਨਹੀਂ ਮੈਂ ਬੋਲਿਆ ਸੀ। ਮੈਂ ਵੀ ਝੂਠ ਨਹੀਂ ਬੋਲ ਰਹੀ। ਇਹ ਤੁਹਾਡੇ
ਫੇਰ ਸਰ, ਮੇਰੀ ਗੱਲ ਸੁਣੋ।
ਸਰ, ਗੱਲ ਸੁਣੋ।
ਮੇਰੀ ਗੱਲ ਸੁਣੋ।
ਮੈਂ ਸਰ,
ਗੱਲ ਸੁਣੋ ਸਰ, ਇੱਕ ਮਿੰਟ।
ਮੈਂ ਬੋਲਿਆ ਸੀ।
ਜਿਹੜੀ ਗੱਲ ਆ, ਉਹਦਾ ਨਾਲੋਂ ਨਾਲ ਜਵਾਬ ਦੇਣਾ ਨਾ ਸਰ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ, ਤੁਸੀਂ ਬੈਠੋ ਤਾਂ ਸਹੀ।
ਮੇਰੀ ਗੱਲ ਤਾਂ ਸੁਣੋ ਤੁਹਾਡੀ।
ਫਿਰ ਤੁਹਾਨੂੰ ਦੇਵਾਂਗੇ, ਮੌਕਾ ਦੇਵਾਂਗੇ।
ਇਹ ਸਰ ਕੀ ਆ, ਫਿਰ ਤੁਸੀਂ ਬੋਲਣ ਦਾ ਮੌਕਾ ਨਹੀਂ ਦੇ ਰਹੇ।
ਹੁਣ ਗਵਰਨਮੈਂਟ ਨੇ ਇੱਕ ਮਿੰਟ ਗੱਲ ਸੁਣੋ, ਗਵਰਨਮੈਂਟ ਨੇ ਇੱਕ ਵਾਰ ਰੈਫਰ ਦਿੱਤਾ, 3 ਮਹੀਨੇ ਦੀ ਡੇਟ ਆ ਉਹਦੇ ਉੱਤੇ।
ਹੁਣ ਪਾ ਰਹੇ ਹੋ ਨਾ, ਪਹਿਲਾਂ ਨਹੀਂ ਨਾ, ਪਹਿਲਾਂ ਨਹੀਂ, ਹੁਣ ਪਾ ਰਹੇ ਹੋ ਹੁਣ ਆ ਰਹੀ ਹੈ 3 ਦੀ।
ਨੂੰ ਲੈ ਕੇ ਆਓ।
ਨਹੀਂ, ਓਕੇ ਸਰ, ਇਹ ਚੀਜ਼ ਨੂੰ ਇਹ ਵੀ ਕਹਿ ਸਕਦੇ ਨਾ ਸਾਹਿਬ, ਇਸ ਚੀਜ਼ ਨੂੰ ਵੀ ਕਹਿ ਸਕਦੇ ਵੀ ਇਹ 3 ਮਹੀਨੇ ਤੱਕ ਵੈਲਿਡ ਆ, ਵੀ ਇਹ ਗੱਲ ਇਹ ਥੋੜੀ ਕਹਿਣ ਦਾ ਫਰਜ਼ ਬਣਦਾ ਵੀ ਮੁੜ ਕੇ ਨਾ ਆਇਓ ਮੇਰੇ ਕੋਲ।
ਤੁਸੀਂ ਆਇਓ ਨਾ, ਇਹ ਕੀ ਆ?
ਸਰ, ਇਹ ਝੂਠ
ਅਸੀਂ ਮਤਲਬ
ਮੁੜ ਕੇ ਕਿਉਂ ਨਾ ਆਇਓ? ਬਿਲਕੁਲ ਬਿਲਕੁਲ।
ਅੱਛਾ, ਜਦੋਂ ਦੇਖਦਾ ਉਹਦੇ ਹੱਥ ਖੜੇ ਹੁੰਦੇ, ਉਹ ਕਹਿੰਦਾ ਮੈਂ ਨਹੀਂ ਇਹਦਾ ਇਲਾਜ ਕਰ ਸਕਦਾ ਜਾਂ ਇਹਦਾ ਤੁਸੀਂ ਚੈੱਕ ਕਰਵਾ ਲਿਓ, ਜਿਹੜੇ ਆਪਣੇ ਨਾ ਤੁਹਾਡੇ ਟੈਸਟ ਫ੍ਰੀ ਹੁੰਦੇ ਆ।
ਬਿਲਕੁਲ।
ਸਾਹਿਬ ਪਹੁੰਚੇ ਹੋ, ਕੀ ਮਸਲਾ ਸੀ?
ਇਹ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਧਰਮਿੰਦਰ ਸਿੰਘ, PRO Punjab, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ। ਤੇ ਮਸਲਾ ਕੋਈ ਨਹੀਂ ਸੀ ਜੀ, ਇਹ ਸਾਡਾ ਆਪਣਾ ਘਰ ਹੈ ਤੇ ਘਰਾਂ ਦੇ ਵਿੱਚ ਕੁਝ ਨਾ ਕੁਝ ਵਾਧੇ ਘਾਟੇ ਚੱਲਦੇ ਰਹਿੰਦੇ ਆ ਤੇ ਕੁਝ ਇੱਕ ਮਿਸ ਅੰਡਰਸਟੈਂਡਿੰਗਾਂ ਸੀ ਤੇ ਉਹ ਅਸੀਂ ਆਣ ਕੇ ਸਟਾਫ ਨੂੰ ਮਿਲੇ ਆ ਤੇ ਇਹਨਾਂ ਵੱਲੋਂ ਵੀ ਦਿਲਾਸਾ ਦਿੱਤਾ ਕਿ ਅੱਗੇ ਤੋਂ ਇਹ ਦਿੱਕਤਾਂ ਨਹੀਂ ਆਉਣਗੀਆਂ। ਤੇ ਜਿਹੜਾ ਸਾਡੇ ਨਾਲ ਸਾਡੇ ਸਾਬਕਾ ਸੈਨਿਕ ਆਏ ਨੇ ਤੇ ਉਹ ਵੀ ਸੰਤੁਸ਼ਟ ਨੇ। ਲੇਕਿਨ ਫਿਲਹਾਲ ਅਜੇ ਗੱਲ ਇਹ ਹੈ ਕਿ ਜਿਹੜੇ OC ਸਾਹਿਬ ਨੇ, ਉਹ ਸਾਨੂੰ ਨਹੀਂ ਮਿਲ ਪਾਏ, ਉਹ ਕਿਸੇ ਆਪਣੇ ਰੁਝੇਵਿਆਂ ਕਾਰਨ ਅੱਜ ਇੱਥੇ ਨਹੀਂ ਸੀ, ਆਊਟ ਸੀ। ਤੇ ਬਹੁਤ ਜਲਦੀ ਉਹਨਾਂ ਨੂੰ ਮਿਲ ਕੇ ਤੇ ਇਹ ਜਿੰਨੀਆਂ ਮੁਸ਼ਕਲਾਂ ਨੇ ਉਹਨਾਂ ਤੱਕ ਪਹੁੰਚਾਵਾਂਗੇ ਤੇ ਇਹਨਾਂ ਦਾ ਹੱਲ ਵੀ ਲਵਾਂਗੇ।
ਸਰ, ਤੁਹਾਡਾ ਪੂਰਾ ਨਾਮ ਤੇ ਤੁਹਾਡੀ ਪੋਸਟ ਕੀ ਹੈ?
ਮੇਰਾ ਨਾਮ ਸੂਬੇਦਾਰ ਮੇਜਰ ਦਵਿੰਦਰ ਸਿੰਘ।
ਜੀ।
ਮੈਂ ਇੱਥੇ ਹੈੱਡਕੁਆਟਰ ਦੀ ਡਿਊਟੀ ਕਰ ਰਿਹਾ ਜੀ, ECH ਸ੍ਰੀ ਹਰਗੋਬਿੰਦਪੁਰ ਦੇ ਵਿੱਚ।
ਅੱਜ ਕੁਝ ਐਕਸ ਸਰਵਿਸਮੈਨ ਆਏ ਸੀਗੇ।
ਹਾਂਜੀ।
ਉਹਨਾਂ ਨੂੰ ਸ਼ਿਕਾਇਤ ਕੀਤੀ ਗਈ ਆ ਕਿ ਇੱਥੇ ਉਹਨਾਂ ਨਾਲ ਵਿਵਹਾਰ ਸਹੀ ਨਹੀਂ ਕੀਤਾ ਜਾਂਦਾ।
ਨਹੀਂ, ਇੱਦਾਂ ਦੀ ਤੇ ਕੋਈ ਗੱਲ ਨਹੀਂ ਸਰ, ਵਿਵਹਾਰ ਤੇ ਸਾਰਿਆਂ ਦੇ ਨਾਲ ਵਧੀਆ ਕੀਤਾ ਜਾਂਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈ ਸਰ।
ਦੂਸਰਾ ਕਹਿ ਰਹੇ ਸੀ ਜੋ ਮੈਡੀਸਨ ਹੈ ਉਹਦੀ ਸ਼ਾਰਟੇਜ ਰਹਿੰਦੀ ਹੈ, ਉਹ ਕੀ ਕਾਰਨ ਹੈ?
ਜੋ ਮੈਡੀਸਿਨ ਇਹਨਾਂ ਨੂੰ ਸਾਡੇ ਕੋਲ ਨਹੀਂ ਹੁੰਦੀ, ਉਹਨੂੰ ਅਸੀਂ LP ਦੇ ਵਿੱਚ ਪਾ ਕੇ ਉਹਨਾਂ ਨੂੰ 2-3 ਦਿਨ ਦੇ ਵਿੱਚ ਉਹਨਾਂ ਨੂੰ ਮੰਗਵਾ ਕੇ ਦਿੱਤੀ ਜਾਂਦੀ ਹੈ ਸਟੇਸ਼ਨ ਹੈੱਡਕੁਆਟਰ ਗੁਰਦਾਸਪੁਰ ਤੋਂ।
ਦੂਸਰਾ ਤੀਸਰਾ ਸਵਾਲ ਸੀਗਾ ਕਿ ਉਹਨਾਂ ਨੂੰ ਕਹਿੰਦੇ ਜੋ ਇੱਥੇ ਮਰੀਜ਼ ਆਉਂਦੇ ਆ, ਉਹਨਾਂ ਨੂੰ ਰੈਫਰ ਛੇਤੀ ਨਹੀਂ ਕੀਤਾ ਜਾਂਦਾ, ਕੀ ਕਾਰਨ ਹੈ?
ਰੈਫਰ ਤੇ ਸਰ ਹੁਣ ਜਿਹੜੇ ਬੰਦੇ ਨੂੰ ਰੈਫਰ ਦੀ ਜ਼ਰੂਰਤ ਆ, ਉਹਨੂੰ ਪੱਕਾ ਰੈਫਰ ਦਿੱਤੇ ਜਾਂਦੇ। ਜੋ ਡਾਕਟਰ ਜਿਹੜੇ ਨੇ ਉਹ ਸੋਚਦੇ ਨੇ ਕਿ ਜਿਹੜੇ ਡਾਕਟਰ ਜਿਹੜੇ ਪੇਸ਼ੈਂਟ ਨੂੰ ਜਾਂਦੇ ਨੇ ਕਿ ਇਹ ਡਾਕਟਰ ਨੂੰ ਰੈਫਰ ਦੀ ਲੋੜ ਆ, ਉਹਨੂੰ ਡਾਕਟਰ ਰੈਫਰ ਦਿੰਦੇ ਨੇ। ਜਿਹੜੇ ਪੇਸ਼ੈਂਟ ਨੂੰ ਰੈਫਰ ਦੀ ਨਹੀਂ ਲੋੜ, ਉਹਨੂੰ ਡਾਕਟਰ ਰੈਫਰ ਨਹੀਂ ਦੇ ਸਕਦੇ। ਉਹਨੂੰ ਦਵਾਈ ਦੇ ਕੇ ਕਹਿੰਦੇ ਕਿ ਤੁਸੀਂ 5 ਦਿਨ ਵਾਸਤੇ ਆਪਣੀ ਦਵਾਈ ਖਾਓ, ਜੇ ਤੁਸੀਂ ਇਹਦੇ ਨਾਲ ਠੀਕ ਨਹੀਂ ਹੁੰਦੇ ਤੇ ਤੁਹਾਨੂੰ ਫਿਰ ਦੁਬਾਰਾ ਇਹਦਾ ਅਗਲਾ ਰੈਫਰ ਦਿੱਤਾ ਜਾਵੇਗਾ। ਹਾਂਜੀ।